ਇੱਕ ਦਿਨ ਦਿੱਲੀ ਵਿੱਚ ਕੰਮ ਮੈਨੂੰ ਪੈ ਗਿਆ, ਨੇੜੇ ਜਾਂਦੀ ਬੱਸ ਵੇਖੀ, ਬੱਸ ਵਿੱਚ ਬਹਿ ਗਿਆ। ਬੱਸ ਵਿੱਚ ਬੈਠਾ ਇੱਕ ਭਾਈਆ ਮੇਰੇ ਨਾਲ ਸੀ, ਉਮਰ ਉਹਦੀ ਲਗਭਗ 60-65 ਸਾਲ ਸੀ। ਉਹਦੇ ਖੱਬੇ ਪਾਸੇ ਇੱਕ ਸੀਟ ਖਾਲੀ ਸੀ, ਜਿਸ ਉੱਤੇ ਬੈਠੀ ਨਾ ਸਵਾਰੀ ਕੋਈ ਹਾਲੀ ਸੀ। ਅਗਲੇ ਸਟਾਪ ਉੱਤੇ ਬੱਸ ਜਾ ਕੇ ਰੁਕੀ ਸੀ ਤੇ ਬੱਸ ਨੇ ਸਵਾਰੀ ਇੱਕ ਹੋਰ ਉੱਥੋਂ ਚੁੱਕੀ ਸੀ। ਚੜ੍ਹੀ ਜੋ ਸਵਾਰੀ, ਉਹ ਬਜ਼ੁਰਗ ਇੱਕ ਮਾਤਾ ਸੀ, ਉਮਰ 55 ਕੁ ਸਾਲ, ਦਿਲ ਮੇਰੇ ਜਾਤਾ ਸੀ। ਉਹਦੀ ਸਲਵਾਰ ਵਿੱਚੋਂ ਲਟਕ ਰਿਹਾ ਨਾੜਾ ਸੀ। ਮੇਰੀ ਕਵਿਤਾ ਦਾ ਨਾਂ ਹੈ
ਨਾੜਾ।
ਉਹਦੀ ਸਲਵਾਰ ਵਿੱਚੋਂ ਲਟਕ ਰਿਹਾ ਨਾੜਾ ਸੀ, ਮੈਨੂੰ ਨਜ਼ਰ ਆਇਆ, ਮੈਨੂੰ ਲੱਗਾ ਬੜਾ ਮਾੜਾ ਸੀ। ਮੈਂ ਉਹਨੂੰ ਕਿਹਾ ਪਿੱਛੇ ਮੂੰਹ ਨੂੰ ਭੁਆ ਕੇ, ਲੰਘ ਆਓ ਮਾਤਾ ਜੀ, ਬਹਿ ਜਾਓ ਆ ਕੇ। ਮਾਤਾ ਅੱਗੇ ਆਈ, ਨਾੜਾ ਮੇਰੇ ਉੱਤੇ ਆ ਪਿਆ। ਥੋੜ੍ਹੀ ਅੱਗੇ ਗਈ, ਨਾੜਾ ਭਾਈਆ ਜੀ ਤੇ ਜਾ ਪਿਆ। ਕਿਸੇ ਨੂੰ ਨਾ ਪਤਾ ਲੱਗਾ, ਸੀਟ ਉੱਤੇ ਬਹਿ ਗਈ। ਹੱਸੀ ਮੈਨੂੰ ਆਈ ਪਰ ਛੁਪੀ ਛੁਪੀ ਰਹਿ ਗਈ। ਨਾੜਾ ਪਿਆ ਭਾਈਏ ਉੱਤੇ, ਵੇਖਿਆ ਨਾ ਮਾਤਾ ਨੇ। ਅੱਗੋਂ ਖੇਡ ਹੋਰ ਇੱਕ ਖੇਡੀ ਏ ਵਿਧਾਤਾ ਨੇ। ਨਾੜਾ ਉੱਤੇ ਪਿਆ ਵੇਖ ਭਾਈਏ ਨੇ ਉਠਾ ਲਿਆ ਤੇ ਆਪਣਾ ਹੀ ਸਮਝ ਸਲਵਾਰ ਚੜ੍ਹਾ ਲਿਆ। ਨਾੜਾ ਉੱਤੇ ਪਿਆ ਵੇਖ ਭਾਈਏ ਨੇ ਉਠਾ ਲਿਆ ਤੇ ਆਪਣਾ ਹੀ ਸਮਝ ਸਲਵਾਰ ਚੜ੍ਹਾ ਲਿਆ। ਆਖਰੀ ਸਟਾਪ ਆਇਆ, ਉਤਰੀਆਂ ਸਵਾਰੀਆਂ, ਸਾਰਿਆਂ ਨੇ ਸੀ ਉਤਰਨ ਦੀਆਂ ਕੀਤੀਆਂ ਤਿਆਰੀਆਂ। ਮਾਤਾ ਉੱਠੀ, ਭਾਈਆ ਜੀ ਵੀ ਉੱਠ ਕੇ ਖਲੋ ਗਏ, ਦੋਵਾਂ ਦੇ ਨਾੜੇ, ਉਹ ਹੈਰਾਨ ਜਿਹੇ ਹੋ ਗਏ। ਮਾਤਾ ਆਖੇ, ਮੇਰਾ ਨਾੜਾ ਬੁੱਢੇ ਨੇ ਟੁੰਗ ਲਿਆ। ਭਾਈਆ ਆਖੇ, ਮੇਰਾ ਨਾੜਾ ਬੁੱਢੇ ਨੇ ਟੁੰਗ ਲਿਆ। ਮਾਤਾ ਆਖੇ, ਮੇਰਾ ਨਾੜਾ ਨਹੀਂ ਤੇ ਹੋਰ ਕਿਸ ਦਾ ਹੈ? ਭਾਈਆ ਆਖੇ, ਨਾੜਾ ਮੇਰਾ, ਤੈਨੂੰ ਨਹੀਂ ਦਿਸਦਾ ਹੈ? ਦੋਵੇਂ ਜਣਿਆਂ ਪੱਕੇ ਹੱਥੀਂ ਘੁੱਟ ਲਿਆ ਨਾੜਾ ਸੀ। ਕੌਣ ਕਰੇ ਫੈਸਲਾ, ਅਜੀਬ ਏ ਪੁਆੜਾ ਸੀ। ਮੇਰੇ ਬਿਨਾਂ ਕਿਸੇ ਨਹੀਂ ਸੀ ਵੇਖਿਆ ਤੇ ਚਾਖਿਆ। ਮੈਂ ਅੱਗੇ ਹੋ ਕੇ ਇਸ ਲਈ ਭਾਈਆ ਜੀ ਨੂੰ ਆਖਿਆ, ਮੈਂ, ਨਾੜਾ ਛੱਡੋ ਭਾਈਆ ਜੀ, ਕਿਉਂ ਬੈਠੇ ਹੋ ਇਹਨੂੰ ਘੁੱਟ ਕੇ? ਅੱਗੋਂ ਬਜ਼ੁਰਗ ਏਦਾਂ ਪਿਆ ਮੈਨੂੰ ਟੁੱਟ ਕੇ, ਤੂੰ ਕੌਣ ਲੱਗਾ ਹੋਇਆ ਸਾਡੇ ਵਿਚਕਾਰ ਏ? ਨਾੜਾ ਮੇਰਾ ਖੁੱਲ੍ਹ ਗਿਆ, ਤੂੰ ਜ਼ਿੰਮੇਵਾਰ ਏ? ਇੰਨੀ ਗੱਲ ਸੁਣ ਕੇ ਮੈਂ ਤੇ ਪਰਾਂ ਖਲੋ ਗਿਆ, ਪਰ ਇੱਕ ਹੋਰ ਬੰਦਾ ਅੱਗੇ ਆ ਖਲੋ ਗਿਆ। ਕਹਿਣ ਲੱਗਾ, ਮਾਤਾ ਜੀ, ਉਹ ਛੱਡੋ ਨਾੜਾ, ਜਾਣ ਦਿਓ, ਪਿਆ ਏ ਪੁਆੜਾ, ਐਵੇਂ ਗੱਲ ਨੂੰ ਮੁਕਾਣ ਦਿਓ। ਇੰਨੀ ਗੱਲ ਸੁਣ ਮਾਤਾ ਕ੍ਰੋਧ ਵਿੱਚ ਬੋਲੀ ਸੀ। ਉਸ ਨੇ ਉਹਦੇ ਉੱਤੇ ਜ਼ਬਾਨ ਇਉਂ ਖੋਲ੍ਹੀ ਸੀ, ਸ਼ਰਮ ਨਹੀਂ ਹੈ ਤੁੰਗੀ, ਮੈਂਡੀ ਗੱਲ ਨਾ ਬੇਕਾਰ ਹੋਸੀ, ਨਾੜਾ ਮੈਂਡਾ ਖੁੱਲ੍ਹ ਵੈਸੀ, ਕੌਣ ਜ਼ਿੰਮੇਵਾਰ ਹੋਸੀ? ਲਾਜਵਾਬ ਹੋ ਕੇ ਉਹ ਬੰਦਾ ਵੀ ਪਰਾਂ ਖਲੋ ਗਿਆ। ਮਾਤਾ ਜੀ ਦਾ ਪਾਰਾ ਫਿਰ ਹੋਰ ਤੇਜ਼ ਹੋ ਗਿਆ। ਸੁਣੀ ਨਾ ਸੁਣਾਈ ਉਹਨੇ ਗੱਲ ਕੋਈ ਹੋਰ ਸੀ। ਨਾੜਾ ਲਿਆ ਖਿੱਚ ਉਹਨੇ ਲਾ ਕੇ ਜਰਾ ਜ਼ੋਰ ਸੀ। ਨਾੜਾ ਗਿਆ ਛੁੱਟ, ਲੱਗਾ ਇੱਕ ਵੀ ਨਾ ਫੋਰ ਸੀ, ਕਿਉਂਕਿ ਮਾਤਾ ਤਗੜੀ ਤੇ ਭਾਈਆ ਕਮਜ਼ੋਰ ਸੀ। ਸ਼ਰਮਸਾਰ ਹੋਇਆ ਭਾਈਆ, ਡੁੱਬਾ ਸੀ ਵਿਚਾਰ ਵਿੱਚ। ਮਾਤਾ ਜੀ ਨੇ ਟੁੰਗ ਲਿਆ ਨਾੜਾ ਸਲਵਾਰ ਵਿੱਚ। ਬੁੜਬੁੜਾਂਦੀ ਮਾਤਾ ਫਿਰ ਬੱਸ ਚੋਂ ਲਹਿ ਗਈ ਤੇ ਜਾਂਦੀ ਵਾਰੀ ਭਾਈਆ ਜੀ ਨੂੰ ਇੰਨੀ ਗੱਲ ਕਹਿ ਗਈ, ਬੇਸ਼ਰਮ, ਬੇਹਯਾ, ਸ਼ਰਮ ਨਹੀਂ ਨੇ ਆਉਣੀ, ਬੁੱਢੇ ਹੋ ਗਏ ਹੋ ਪਰ ਸ਼ਰਾਰਤਾਂ ਦੀ ਆਦਤ ਨਹੀਂ ਨੇ ਜਾਉਣੀ।
ਕੁੱਤੇ ਆ ਜੀ।